ਆ ਲਓ ਜੀ ਖੀਰ। ਮੇਰੀ ਗੱਲ ਸੁਣੋ ਜੀ, ਮੈਂ ਨਾ ਅੱਜ ਆਪਣੇ ਪੇਕੇ ਜਾਣਾ, ਤੁਸੀਂ ਮੈਨੂੰ ਸ਼ਾਮ ਵਾਲੀ ਬੱਸ ਚੜ੍ਹਾ ਆਇਓ।
ਪੇਕੀ? ਉਹ ਸਭ ਸੁੱਖ ਸਾਂਦ ਤਾਂ ਹੈ?
ਹਾਂਜੀ ਹਾਂਜੀ, ਸਭ ਸੁੱਖੀ ਸਾਂਦੀ ਆ। ਉਹ ਤਾਂ ਨਾ ਮੰਮੀ ਜੀ ਦਾ ਬਰਥਡੇ ਆ ਤੇ ਵੀਰ ਜੀ ਦਾ ਮੈਨੂੰ ਫੋਨ ਆਇਆ ਸੀ, ਉਹ ਕਹਿੰਦੇ ਇਸ ਵਾਰ ਆਪਾਂ ਨੇ ਮੰਮੀ ਨੂੰ ਨਾ ਬਰਥਡੇ ਸਰਪ੍ਰਾਈਜ਼ ਦੇਣਾ, ਇਸ ਲਈ ਤੂੰ ਆ ਜੀਂ। ਉਹ ਤਾਂ ਤੁਹਾਨੂੰ ਵੀ ਕਹਿ ਰਹੇ ਸੀ ਵੀ ਜੀਜੇ ਜੀ ਨੂੰ ਵੀ ਨਾਲ ਲੈ ਕੇ ਆਈਂ, ਪਰ ਮੈਂ ਹੀ ਜਵਾਬ ਦੇਤਾ ਵੀ ਤੁਹਾਡੇ ਕੰਮ ਦਾ ਔਖਾ ਤੇ ਤੁਸੀਂ ਆ ਨਹੀਂ ਸਕਦੇ।
ਚੱਲ ਸ਼ੈਲੀ, ਇਹ ਤਾਂ ਤੂੰ ਬਹੁਤ ਵਧੀਆ ਕੀਤਾ। ਤੂੰ ਇਦਾਂ ਕਰੀਂ, ਸ਼ਾਮ ਨੂੰ ਤਿਆਰ ਰਹੀਂ, ਮੈਂ ਤੈਨੂੰ ਨਾ ਸ਼ਾਮ ਵਾਲੀ ਬੱਸ ਚੜ੍ਹਾ ਆਉਂਗਾ।
ਠੀਕ ਹੈ ਜੀ।
ਚੱਲ ਠੀਕ ਹੈ ਸ਼ੈਲੀ, ਹੁਣ ਮੈਂ ਖਾ ਲਿਆ, ਮੈਂ ਚੱਲਿਆ ਕੰਮ ਤੇ। ਸ਼ੈਲੀ, ਉਹ ਤੂੰ ਹਜੇ ਤੱਕ ਤਿਆਰ ਕਿਉਂ ਨਹੀਂ ਹੋਈ? ਕੰਮਾਂ ਨੂੰ ਹੀ ਲੱਗੀ ਪਈ ਐ। ਉਹ ਬੱਸ ਦਾ ਟਾਈਮ ਵੀ ਹੋਇਆ ਪਿਆ। ਮੈਂ ਤੇਰਾ ਫੋਨ ਉਡੀਕੀ ਜਾਂਦਾ, ਨਾ ਤੂੰ ਫੋਨ ਕੀਤਾ ਮੈਨੂੰ।
ਜੀ ਮੈਂ ਨਹੀਂ ਜਾਣਾ ਹੈਗਾ, ਮੈਂ ਜਾਣਾ ਕੈਂਸਲ ਕਰਤਾ।
ਕਿਉਂ, ਕੀ ਗੱਲ ਹੋ ਗਈ?
ਜੀ ਗੱਲ ਤਾਂ ਕੋਈ ਵੀ ਨਹੀਂ ਹੋਈ, ਮੈਂ ਬਸ ਵੈਸੇ ਹੀ ਜਾਣਾ ਕੈਂਸਲ ਕਰਤਾ।
ਅੱਛਾ, ਮੰਮੀ ਨੇ ਕੁਝ ਕਿਹਾ ਹੋਣਾ?
ਨਹੀਂ ਜੀ, ਮੰਮੀ ਨੇ ਕੀ ਕਹਿਣਾ, ਮੰਮੀ ਤਾਂ ਸਗੋਂ ਮੈਨੂੰ ਕਹਿ ਰਹੇ ਸੀ ਵੀ ਤੂੰ ਜਾ ਆ।
ਸ਼ੈਲੀ, ਝੂਠ ਨਾ ਬੋਲ, ਮੈਨੂੰ ਤੇਰਾ ਤੇ ਮੰਮੀ ਦੇ ਸੁਭਾਅ ਦਾ ਦੋਨਾਂ ਦਾ ਪਤਾ।
ਜੀ ਕਿਉਂ ਐਵੇਂ ਤੁਸੀਂ ਹੋਰ ਹੀ ਹੋਰ ਕੁਝ ਸੋਚੀ ਜਾਂਦੇ ਹੋ? ਉਹ ਕੋਈ ਗੱਲ ਨਹੀਂ ਹੋਈ।
ਅੱਛਾ, ਕੋਈ ਗੱਲ ਨਹੀਂ ਹੋਈ। ਤੂੰ ਫੇਰ ਮੈਨੂੰ ਇੱਕ ਗੱਲ ਦਾ ਜਵਾਬ ਦੇ, ਸਵੇਰੇ ਤਾਂ ਤੂੰ ਪੂਰੀ ਤਿਆਰ ਸੀ, ਤੈਨੂੰ ਚੋ ਵੀ ਬੜਾ ਚੜ੍ਹਿਆ ਹੋਇਆ ਸੀ ਵੀ ਮੈਂ ਪੇਕੇ ਜਾਣਾ, ਤੇ ਹੁਣ ਤੇਰੇ ਮੂੰਹ ਦੇ ਰੰਗ ਉੱਡੇ ਪਏ ਨੇ, ਕਹਿਨੀ ਐ ਮੈਂ ਜਾਣਾ ਹੀ ਨਹੀਂ।
ਜੀ ਫੇਰ ਉਹੀ ਗੱਲ, ਮੈਂ ਕਹਿ ਰਹੀ ਹਾਂ ਨਾ ਵੀ ਕੋਈ ਗੱਲ ਨਹੀਂ ਹੋਈ।
ਰੁਕ ਜਾ ਤੂੰ, ਤੂੰ ਨਹੀਂ ਮੈਨੂੰ ਕੁਝ ਦੱਸਣਾ, ਮੈਂ ਸਿੱਧਾ ਮੰਮੀ ਕੋਲ ਜਾ ਕੇ ਗੱਲ ਕਰਦਾ।
ਉਹ ਨਹੀਂ ਨਹੀਂ ਜੀ, ਬਾਰ-ਬਾਰ ਮੈਂ ਤੁਹਾਨੂੰ ਕਹੀ ਜਾਂਦੀ ਆ ਵੀ ਕੋਈ ਗੱਲ ਹੈ ਹੀ ਨਹੀਂ, ਐਵੇਂ ਕਾਹਦੇ ਲਈ ਮੰਮੀ ਨੂੰ ਤੰਗ ਕਰਨਾ?
ਚੱਲ ਨਹੀਂ ਕਰਦਾ ਤੰਗ, ਤੂੰ ਹੀ ਦੱਸ ਦੇ ਫਿਰ। ਇੰਨੇ ਸਾਲ ਹੋ ਗਏ ਆਪਣੇ ਵਿਆਹ ਨੂੰ, ਪਰ ਤੂੰ ਆਪਦੀ ਆਦਤ ਤੋਂ ਨਹੀਂ ਬਦਲੀ। ਕਦ ਤੱਕ ਆਪਦੇ ਆਪ 'ਚ ਘੁੱਟੀ ਜਾਏਂਗੀ? ਜੇ ਮੈਨੂੰ ਬੋਲ ਕੇ ਦੱਸੇਂਗੀ ਤਾਂ ਹੀ ਮੈਨੂੰ ਪਤਾ ਲੱਗੂਗਾ। ਲੱਗਦਾ ਸ਼ੈਲੀ ਤੂੰ ਮੈਨੂੰ ਕੁਝ ਨਹੀਂ ਦੱਸਣਾ।
ਜੀ ਮੰਮੀ ਕਹਿੰਦੇ ਤੇਰੀ ਮਾਂ ਕੋਈ ਜਵਾਕੜੀ ਨਹੀਂ ਹੈਗੀ ਜਿਹੜੇ ਤੁਸੀਂ ਉਹਦੇ ਜਨਮ ਦਿਨ ਮਨਾਉਂਦੇ ਫਿਰਦੇ ਹੋ।
ਮੰਮੀ ਕਹਿੰਦੇ ਜਨਮ ਦਿਨ ਜਵਾਕਾਂ ਦੇ ਮਨਾਏ ਜਾਂਦੇ ਆ, ਬੂੜੇ ਠੇਰਿਆਂ ਦੇ ਨਹੀਂ। ਨਾਲੇ ਕਹਿੰਦੇ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ, ਆ ਉਮਰੇ ਉਹਨਾਂ ਨੇ ਇਹ ਚੱਜ ਫੜਿਆ। ਨਾਲੇ ਮੰਮੀ ਮੈਨੂੰ ਕਹਿੰਦੇ ਵੀ ਜੇ ਮੈਂ ਆਪਣੇ ਪੇਕੇ ਚਲੀ ਗਈ ਤਾਂ ਇੱਥੇ ਘਰ ਦੇ ਕੰਮ ਕੌਣ ਕਰੂਗਾ? ਕਹਿੰਦੇ ਤੁਹਾਡਾ ਹੁਣ ਵਿਆਹ ਹੋ ਚੁੱਕਿਆ ਤੇ ਮੈਂ ਆਪਣੇ ਪੇਕਿਆਂ ਦਾ ਮੋਹ ਛੱਡਦਾ। ਨਾਲੇ ਮੈਨੂੰ ਕਹਿੰਦੇ ਜੇ ਤੂੰ ਅੱਜ ਚਲੀ ਗਈ ਨਾ ਤਾਂ ਹਮੇਸ਼ਾ ਲਈ ਆਪਣੇ ਪੇਕੇ ਹੀ ਰਹੀਂ, ਇੱਥੇ ਵਾਪਸ ਆਉਣ ਦੀ ਲੋੜ ਨਹੀਂ।
ਸ਼ੈਲੀ, ਮੈਨੂੰ ਨਾ ਪਤਾ ਹੀ ਸੀ ਜ਼ਰੂਰ ਤੈਨੂੰ ਮੰਮੀ ਨੇ ਕੁਝ ਕਿਹਾ ਹੋਣਾ। ਤੂੰ ਕਿਉਂ ਗੱਲਾਂ ਲੁਕੋ ਕੇ ਰੱਖਦੀ ਹੁੰਨੀ ਐ? ਉਹ ਦੱਸਿਆ ਕਰ ਤਾਂ ਕਿ ਉਸ ਗੱਲ ਦਾ ਹੱਲ ਨਿਕਲ ਸਕੇ, ਨਾ ਕਿ ਮੇਰੀ ਮਾਂ ਦੇ ਇੱਕ ਗਲਤ ਫੈਸਲੇ ਕਰਕੇ ਤੂੰ ਆਪਦੇ ਪੇਕਿਆਂ ਤੋਂ ਟੁੱਟ ਕੇ ਬੈਠ ਜੇ।
ਜੀ ਪਰ ਮੰਮੀ ਨੇ ਕੁਝ ਗਲਤ ਕਿਹਾ ਤਾਂ ਹੈ ਨਹੀਂਗਾ, ਉਹਨਾਂ ਦੀ ਵੀ ਗੱਲ ਸਹੀ ਆ। ਹੁਣ ਮੈਨੂੰ ਆਪਣੇ ਪੇਕਿਆਂ ਨੂੰ ਘੱਟ ਤੇ ਆਪਣੇ ਸਹੁਰਿਆਂ ਨੂੰ ਵੱਧ ਅਹਿਮੀਅਤ ਦੇਣੀ ਚਾਹੀਦੀ ਆ।
ਸ਼ੈਲੀ, ਉਹ ਯਾਰ ਤੂੰ ਵੀ ਮੰਮੀ ਦੀਆਂ ਗੱਲਾਂ 'ਚ ਆ ਗਈ। ਓਏ ਇਹ ਕਿੱਥੇ ਲਿਖਿਆ ਹੋਇਆ ਹੈ ਵੀ ਆਪਦੇ ਸਹੁਰਿਆਂ ਨੂੰ ਵੱਧ ਅਹਿਮੀਅਤ ਦੇਣੀ ਚਾਹੀਦੀ ਹੈ ਤੇ ਪੇਕਿਆਂ ਨੂੰ ਘੱਟ? ਸ਼ੈਲੀ, ਮੰਮੀ ਨਾ ਸਿਰਫ ਤੇਰੇ ਤੇ ਹੀ ਰੋਹ ਮਾਰਨਾ ਜਾਣਦੇ ਨੇ। ਉਹ ਆਪਦੀ ਧੀ ਨੂੰ ਤਾਂ ਕੁਝ ਕਹਿੰਦੇ ਨਹੀਂ, ਉਹਨੂੰ ਤਾਂ ਜਦੀ ਫੋਨ ਮਾਰ ਕੇ ਬੁਲਾ ਲੈਂਦੇ ਨੇ, ਅਕੇ ਆ ਜਾ, ਮੇਰਾ ਤੇਰੇ ਬਿਨਾਂ ਜੀ ਨਹੀਂ ਲੱਗਦਾ। ਉਹ ਜੇ ਮੈਂ ਤੁਹਾਡੀਆਂ ਗੱਲਾਂ 'ਚ ਇੰਟਰਫੇਅਰ ਨਹੀਂ ਕਰਦਾ ਤਾਂ ਇਹਦਾ ਮਤਲਬ ਇਹ ਥੋੜੀ ਹੈ ਵੀ ਮੈਨੂੰ ਕੁਝ ਪਤਾ ਹੀ ਨਹੀਂ, ਮੈਂ ਅੱਖਾਂ ਬੰਦ ਕਰੀ ਵੀ ਬੈਠਾ। ਉਹ ਮੰਮੀ ਦਾ ਵੀ ਨਾ ਬਸ ਸਰੇ ਹੀ ਪਿਆ, ਉਹਦੇ ਆਪਦੀ ਧੀ ਵਾਰੀ ਦਾ ਰੂਲ ਹੋਰ ਨੇ ਤੇ ਆਪਦੀ ਨੂੰਹ ਵਾਰੀ ਹੋਰ। ਪਰ ਤੂੰ ਫਿਕਰ ਨਾ ਕਰ, ਮੈਂ ਨਾ ਤੈਨੂੰ ਤੇਰੇ ਪੇਕਿਆਂ ਤੋਂ ਨਹੀਂ ਟੁੱਟਣ ਦਊਂਗਾ। ਚੱਲ ਚੱਲ, ਤੂੰ ਛੇਤੀ ਤਿਆਰ ਹੋ ਜਾ, ਤੈਨੂੰ ਤੇਰੇ ਪੇਕੇ ਛੱਡ ਕੇ ਆਵਾਂ।
ਜੀ ਪਰ ਮੰਮੀ।
ਉਹ ਮੰਮੀ ਦੀ ਕਿਉਂ ਫਿਕਰ ਕਰਦੀ ਐ? ਤੂੰ ਆਪ ਹੀ ਸੋਚ, ਜੇ ਮੈਂ ਮੰਮੀ ਦਾ ਜਨਮ ਦਿਨ ਮਨਾਉਂਗਾ ਤਾਂ ਮੈਂ ਭੈਣ ਨੂੰ ਫੋਨ ਕਰੂੰਗਾ ਨਹੀਂ? ਕੀ ਉਹ ਆਊਗੀ ਨਹੀਂ?
ਜੀ ਤੁਹਾਡੀ ਗੱਲ ਵੀ ਸਹੀ ਆ, ਪਰ ਮੈਂ ਨਹੀਂ ਚਾਹੁੰਦੀ ਵੀ ਮੇਰੇ ਕਰਕੇ ਆਪਣੇ ਘਰ 'ਚ ਕੋਈ ਕਲੇਸ਼ ਖੜਾ ਹੋਵੇ।
ਓਏ ਕੋਈ ਕਲੇਸ਼ ਨਹੀਂ ਖੜਾ ਹੁੰਦਾ। ਇਹ ਗੱਲ ਤਾਂ ਮੰਮੀ ਨੂੰ ਸਮਝਣ ਦੀ ਲੋੜ ਹੈ ਵੀ ਜੇ ਨੂੰਹ ਵਿਆਹ ਕੇ ਲਿਆਂਦੀ ਹੈ ਤਾਂ ਉਹਦਾ ਪੇਕਿਆਂ ਤੇ ਹੱਕ ਥੋੜੀ ਖਤਮ ਹੋ ਜਾਊਗਾ। ਨਾਲੇ ਆਪ ਹੀ ਸੋਚ ਤੂੰ, ਮੰਮੀ ਨੇ ਹਜੇ ਤੱਕ ਆਪਦੇ ਪੇਕਿਆਂ ਤੋਂ ਹੱਕ ਖਤਮ ਹੋਣ ਦਿੱਤਾ ਹੈ? ਜਦੋਂ ਉਹਨਾਂ ਦਾ ਦਿਲ ਕਰਦਾ ਹੈ, ਉਹ ਉਦੋਂ ਆਪਦੇ ਭਰਾ ਤੇ ਭਰਜਾਈਆਂ ਨੂੰ ਮਿਲ ਕੇ ਆਉਂਦੇ ਨੇ।
ਚੱਲ ਹੁਣ ਤਿਆਰ ਹੋ ਜਾ, ਤੂੰ ਕੱਲੀ ਨਹੀਂ ਜਾਵੇਂਗੀ ਬਰਥਡੇ ਮਨਾਉਣ ਮੰਮੀ ਦਾ, ਮੈਂ ਤੇਰੇ ਨਾਲ ਚੱਲੂੰਗਾ। ਰੋਕ ਕੇ ਦਿਖਾਵੇ, ਕਿਹੜਾ ਰੋਕਦਾ? ਓਏ ਐਵੇਂ ਨਾ ਦੇਖ, ਮਨ ਚ ਨਾ ਨਾਲੇ ਕੁਛ ਸੋਚ। ਮੰਮੀ ਦੀ ਫਿਕਰ ਨਾ ਕਰ, ਉਹਨਾਂ ਨੂੰ ਮੈਂ ਆਪੇ ਹੀ ਸਮਝਾ ਦੂੰਗਾ। ਨਾਲੇ ਨਾ ਆਪਣੇ ਕਰਕੇ ਘਰ 'ਚ ਕੋਈ ਕਲੇਸ਼ ਨਹੀਂ ਪਊਗਾ, ਮੇਰਾ ਵਾਅਦਾ ਹੈ ਤੇਰੇ ਨਾਲ। ਤੇ ਰਹੀ ਗੱਲ ਮੰਮੀ ਦੀ, ਉਹਨਾਂ ਨੂੰ ਨਾ ਹੁਣ ਇਹ ਗੱਲ ਸਮਝਣ ਦੀ ਲੋੜ ਹੈ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਡੀਓ ਦੇ ਵਿੱਚ ਦਿੱਤਾ ਹੋਇਆ ਮੈਸੇਜ ਤਾਂ ਤੁਸੀਂ ਸਮਝ ਹੀ ਗਏ ਹੋਵੋਗੇ। ਤੇ ਰਹੀ ਗੱਲ ਨੂੰਹਾਂ ਦੀ, ਉਹ ਰਿਸ਼ਤੇ ਕਦੇ ਮਾਵਾਂ ਧੀਆਂ ਦੇ ਨਾ ਖਤਮ ਹੋਏ ਨੇ ਤੇ ਨਾ ਕਦੇ ਹੋਣਗੇ।
ਤੇ ਜੇਕਰ ਵੀਡੀਓ ਸਾਡੀ ਹੁਣੇ ਤੁਹਾਨੂੰ ਵਧੀਆ ਲੱਗੀ ਆ ਤਾਂ ਇਹਨੂੰ ਜਲਦੀ ਤੋਂ ਜਲਦੀ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ ਆ।
ਤੇ ਨਾਲੇ ਇੱਕ ਗੱਲ ਹੋਰ ਜੀ, ਜਿਹਨੇ ਹਜੇ ਤੱਕ ਸਾਡਾ ਪੇਜ ਫੋਲੋ ਨਹੀਂ ਕਰਿਆ, ਉਹ ਫੋਲੋ ਜ਼ਰੂਰ ਕਰ ਲਓ ਜੀ। ਤੇ ਮਿਲਦੇ ਹਾਂ ਜਲਦੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।